ਮਾਤਾ ਹੈ ਦੁਖੀਆ, ਤਬ ਤੱਕ ਭਾਰਤ ਕੈਸੇ ਸੁਖੀਆ। ਜਿਨ੍ਹਾਂ ਬਾਰੇ ਭਗਵਾਨ ਕਹਿੰਦੇ ਨੇ ਵੰਦੇ ਧੇਨੂ ਮਾਤਰਮ। ਆਹ ਗਊ ਨੂੰ ਇਸ਼ਟਦੇਵ ਮੰਨਦੇ ਨੇ ਭਗਵਾਨ ਸ਼੍ਰੀ ਕ੍ਰਿਸ਼ਨ। ਕਹਿੰਦੇ ਜਿਹਨੇ ਮੈਨੂੰ ਮਿਲਣਾ ਹੋਵੇ ਗਊਸ਼ਾਲਾ 'ਚ ਆ ਜਾਵੇ, ਗਊਆਂ 'ਚ ਆ ਜਾਓ, ਗਵਾਂ ਮਧੇ ਵਸਾਮੀ ਹਉ, ਮੈਂ ਗਊਆਂ 'ਚ ਵਸਦਾ। ਤਰਲੋਕੀਨਾਥ ਗਊਆਂ 'ਚ ਵਸੇ। ਇਸੇ ਕਰਕੇ ਕਹੇ ਬੈਕੁੰਠ ਦੀ ਸਵਰਗਾਂ ਦੀ ਸਾਖਸ਼ਾਤ ਪੌੜੀ ਹੈ ਗਊ, ਸਾਡੇ ਸ਼ਾਸਤਰਾਂ ਦੇ ਪ੍ਰਮਾਣ ਨੇ। ਗਾਵੋ ਵਿਸ਼ਵਸੇ ਮਾਤਰਾ, ਗਊ ਵਿਸ਼ਵ ਦੀ ਮਾਤਾ ਹੈ। ਕੋਈ ਮੰਨੇ ਜਾਂ ਨਾ ਮੰਨੇ, ਪਰ ਸ਼ਾਸਤਰ ਪ੍ਰਮਾਣ ਕਿ ਗਾਵੋ ਵਿਸ਼ਵਸੇ ਮਾਤਰਾ, ਗਾਵੋ ਸਵਰਗस्य ਸੋਪਾਨਮ, ਸੋਪਾਨ ਪੌੜੀ। ਜਿਵੇਂ ਅਠੱਤੀ ਪੌੜੀਆਂ ਲਾਈਆਂ ਨੇ ਸੱਚਖੰਡ ਨੂੰ, ਬੈਕੁੰਠ ਨੂੰ ਗੁਰੂ ਨਾਨਕ ਸਾਹਿਬ ਨੇ, ਇਸੇ ਹੀ ਤਰ੍ਹਾਂ ਗਊ ਮਾਤਾ ਵੀ ਪੌੜੀ ਹੈ। ਗਾਵੋ ਸੁਰਗस्य ਸੋਪਾਨ, ਸੋਪਾਨ ਪੌੜੀ ਸਵਰਗਾਂ ਦੀ, ਜਿਹਨੂੰ ਆਪਾਂ ਬੈਕੁੰਠ ਕਹੋ, ਸੱਚਖੰਡ ਕਹੋ। ਸਵਰਗ ਤਾਂ ਹੇਠਲੀ ਚੀਜ਼ ਹੈ, ਜਨ ਮੇਰੇ ਜੋਗੀ ਵਾਸਤੇ ਸਵਰਗ ਦਾ ਦੰਡ ਹੈ, ਉਹ ਸਵਰਗ ਦੀ ਬਾਤ ਨਹੀਂ ਹੈ। ਜਿਹੜੇ ਸਵਰਗ ਦੀ ਬਾਤ ਆਪਾਂ ਕਰਦੇ ਨੇ ਵੀ ਉਹਨਾਂ ਨੇ ਤਾਂ ਸਵਰਗ ਦਾ ਨਕਸ਼ਾ ਬਣਾ ਤਾ, ਉਹ ਸਵਰਗ ਦੀ ਬਾਤ ਹੈ, ਅਮਰ ਲੋਕ ਦੀ ਬਾਤ ਹੈ, ਉੱਥੇ ਪਹੁੰਚਾ ਦਾਂਗੇ ਬਿਨਾਂ ਕਿਸੇ ਬਾਤ, ਸਿਰਫ ਸੇਵਾ 'ਚ। ਸਰਦਾਰ ਅਮਰਜੀਤ ਸਿੰਘ ਜੀ ਧਾਲੀਵਾਲ ਸਾਹਿਬ ਨੇ ਨਾਲ ਸੰਗਤ ਨੂੰ ਲੈ ਕੇ ਹੈ ਜੀ, ਇਹਨਾਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਖਜ਼ਾਨਚੀ ਸਾਹਿਬ ਹੈ ਜੀ, ਸਕੱਤਰ ਸਾਹਿਬ, ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਪ੍ਰਧਾਨ ਸਾਹਿਬ ਦੀ ਅਗਵਾਈ 'ਚ ਇੰਨੀ ਸੁੰਦਰ ਸੇਵਾ ਨਿਭਾ ਰਹੇ ਨੇ, ਅਸੀਂ ਹੱਕੇ ਬੱਕੇ ਰਹਿ ਗਏ ਇੱਥੇ ਆ ਕੇ ਕਿ ਇੰਨਾ ਇਕੱਠ, ਏਡਾ ਵੱਡਾ ਜੋੜ ਮੇਲਾ, ਇੱਕ ਹਜ਼ਾਰ ਗਊ, ਉਹਨਾਂ ਦੀ ਵਿਵਸਥਾ। ਸਵੇਰੇ ਸਾਨੂੰ ਇੱਕ ਗੁਰਮੁਖ ਨੇ ਦੱਸਿਆ, ਕਹਿੰਦੇ ਉੱਥੇ ਸੇਵਾ ਕਰਦੇ ਸੀ ਉੱਪਰ ਚੁਬਾਰੇ 'ਚ, ਸਵਾਮੀ ਜੀ ਕੋਲੇ ਬੈਠੇ ਸੀ ਅਸੀਂ, ਦਾਇਆ ਕਲਾਂ ਵਾਲੇ ਸਵਾਮੀ ਬਾਬਾ ਸੋਹਣਦਾਸ ਜੀ ਮਹਾਰਾਜ ਦੇ ਚਰਨ ਕਮਲਾਂ 'ਚ। ਉੱਥੇ ਦੱਸਿਆ, ਕਹਿੰਦੇ ਤਿੰਨ ਜਾਂ ਚਾਰ ਸੌ ਸੰਗਤਾਂ ਰੋਜ਼ਾਨਾ ਆਉਂਦੇ ਨੇ ਸੁਬਾਹ ਗਊ ਮਾਤਾ ਦੀ ਧੂਲੀ ਲੈਣ ਵਾਸਤੇ, ਧੂਲੀ ਉਠਾਉਣ ਵਾਸਤੇ, ਜਾਣੀ ਗੋਬਰ ਹਟਾਉਣ ਵਾਸਤੇ ਉਹ ਲਾਹਾ ਲੈਂਦੇ ਨੇ। ਹਾਂ, ਭਗਵਾਨ।